ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਪੰਜਾਬ ਸਰਕਾਰ ਦੀ ਜਿਹੜੀ ਸਕੀਮ ਆਈ ਆ ਕੱਲ ਹੈਲਥ ਵਾਲੀ, ਬੀਮਾ ਯੋਜਨਾ ਵਾਲੀ, ਇਹ ਬਹੁਤ ਹੀ ਬਾਕਮਾਲ ਸਕੀਮ ਹੈ ਤੇ ਮੈਂ ਪੂਰੇ ਪੰਜਾਬ ਦੇ ਨਿਵਾਸੀਆਂ ਨੂੰ ਵਧਾਈ ਦਿੰਦਾ, ਮੁੱਖ ਮੰਤਰੀ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰਸ਼ਿਪ ਹੈ, ਜਿੰਨੇ ਵਰਕਰ ਸਾਹਿਬਾਨ ਆ, ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਇਸ ਸਕੀਮ ਦੇ ਜ਼ਰੀਏ ਪੰਜਾਬ ਦੇ ਬਹੁਤ ਲੋਕ ਆਪਣੀਆਂ ਜਾਨਾਂ ਬਚਾਉਣਗੇ। ਇਸ ਸਕੀਮ ਦੇ ਜ਼ਰੀਏ ਗਰੀਬ ਬੰਦੇ ਆਪਣਾ ਇਲਾਜ ਕਰਾ ਸਕਣਗੇ। ਉਹ ਗਰੀਬ ਬੰਦੇ ਜਿਹੜੇ ਅਸੀਂ ਖੁਦ ਆਪਣੇ ਘਰਾਂ ਦੇ ਵਿੱਚ ਮਰਦੇ ਦੇਖੇ ਆ ਜਾਂ ਛੋਟੇ-ਮੋਟੇ ਕਿਸੇ ਹਕੀਮ ਤੋਂ ਦਵਾਈ ਲੈ ਕੇ ਉਹ ਘਰੇ ਹੀ ਗੁਜ਼ਾਰਾ ਕਰੀ ਜਾਂਦੇ ਆ, ਬਿਮਾਰੀ ਭਲਾਂ ਦੀ ਜਿੰਨੀ ਮਰਜ਼ੀ ਮੇਜਰ ਬਣ ਗਈ ਹੋਵੇ ਅੰਦਰ, ਪਰ ਉਹ ਵਿਚਾਰੇ ਉੱਥੇ ਗੁਜ਼ਾਰਾ ਕਰੀ ਜਾਂਦੇ ਆ, ਕਿਉਂਕਿ ਵੱਡੇ ਹਸਪਤਾਲਾਂ ਦੇ ਵਿੱਚ ਫੀਸ ਦੇਣ ਦੀ ਤਾਕਤ ਨਹੀਂ ਹੈ, ਜਾਂਚ ਕਰਾਉਣ ਦੀ, ਉੱਥੇ ਆਪਰੇਟ ਕਰਾਉਣ ਦੀ ਜਾਂ ਐਡਮਿਟ ਹੋਣ ਦੀ ਜਾਂ ਬਾਅਦ ਚ ਦਵਾਈ ਲੈਣ ਦੀ ਉਹਨਾਂ ਕੋਲੇ ਹਿੰਮਤ ਨਹੀਂ ਹੈ। ਫਾਈਨੈਂਸ਼ੀਅਲੀ ਇੰਨੇ ਕਮਜ਼ੋਰ ਨੇ ਬਹੁਤ ਸਾਰੇ ਲੋਕ। ਤੇ ਪੰਜਾਬ ਸਰਕਾਰ ਨੇ ਦੇਖੋ ਕਿੱਡੀ ਵੱਡੀ ਸਕੀਮ ਹੈ, ਹਰੇਕ ਬਾਰੇ ਸੋਚਿਆ। ਇਹ ਬਹੁਤ ਵੱਡੀ ਗੱਲ ਹੈ, ਮਹੱਤਵਪੂਰਨ ਗੱਲ ਹੈ। ਇਹਦੇ ਵਿੱਚ ਵੱਡੀ ਗੱਲ ਪਤਾ ਕੀ ਹੈ ਹੋਰ ਇੱਕ, ਇਹ 'ਚ ਕਰਪਸ਼ਨ ਨਹੀਂ ਹੈਗੀ। ਪਹਿਲਾਂ ਜਿਹੜੇ ਕਾਰਡ ਕੂਡ ਪਾਉਂਦੇ ਸੀ ਨਾ, ਜਿਹੜੇ ਲੀਡਰ ਹੁੰਦੇ ਸੀਗੇ ਮੌਕੇ ਤੇ, ਉਹ ਆਪਦੇ ਸਿਫਾਰਸ਼ ਵਾਲਿਆਂ ਦੇ ਕਾਰਡ ਬਣਾ ਜਾਂਦੇ ਸੀਗੇ, ਜਾਣ ਪਛਾਣ ਵਾਲਿਆਂ ਦਾ ਬਣਾ ਜਾਂਦੇ ਸੀਗੇ, ਬਾਕੀ ਲੋਕ ਰਹਿ ਜਾਂਦੇ ਸੀ। ਜਿਨ੍ਹਾਂ ਨੂੰ ਸੱਚ ਵਿੱਚ ਹੀ ਲੋੜ ਹੁੰਦੀ ਸੀ ਨਾ, ਉਹ ਲੋਕ ਰਹਿ ਜਾਂਦੇ ਸੀ, ਬਾਕੀ ਬਣਾ ਜਾਂਦੇ ਸੀ। ਇਹ ਸਾਰਿਆਂ ਲਈ ਯੂਨੀਵਰਸਲ ਹੈ। ਪੈਂਹਠ ਲੱਖ ਪੰਜਾਬ ਦਾ ਜਿਹੜਾ ਪਰਿਵਾਰ ਹੈ, ਪੈਂਹਠ ਲੱਖ ਘਰ ਹੈ, ਉਹ ਸਾਰੇ ਕਵਰ ਹੋ ਰਹੇ ਆ, ਹਰੇਕ ਦੇ ਲਈ ਹੈ। ਕੋਈ ਬੇਸ਼ੱਕ ਆਈਏਐਸ ਅਫਸਰ ਲੱਗਿਆ ਜਾਂ ਰਿਟਾਇਰ ਹੋਇਆ ਜਾਂ ਕੋਈ ਦਿਹਾੜੀਦਾਰ ਬੰਦਾ ਰੋਜ਼ ਦੇ ਪੰਜ ਸੌ ਤਿੰਨ ਸੌ ਕਮਾਉਂਦਾ, ਸਾਰੇ ਕਵਰ ਹੁੰਦੇ ਆ। ਇੱਕ ਤਾਂ ਇਹ 'ਚ ਇਹ ਹੈ ਵੀ ਇਹ 'ਚ ਕਰਪਸ਼ਨ ਨਹੀਂ ਹੈਗੀ, ਕਿਉਂਕਿ ਜੇ ਅਸੀਂ ਆਪਣੇ ਬੰਦਿਆਂ ਨੂੰ ਕਾਰਡ ਬਣਾਉਣ ਵਾਸਤੇ ਦੇਵਾਂਗੇ ਤਾਂ ਕਰਪਟ ਹੋ ਜਾਣਗੇ, ਉਹ ਕਿਸੇ ਦਾ ਬਣਾਉਣਗੇ, ਕਿਸੇ ਦਾ ਨਾ ਬਣਾਉਣਗੇ, ਸਰਕਾਰ ਦੀ ਸਹੂਲਤ ਲੋਕਾਂ ਤੱਕ ਪਹੁੰਚ ਨਹੀਂ ਪਾਵੇਗੀ। ਤੇ ਦੂਜੇ ਨੰਬਰ ਤੇ ਬਹੁਤ ਵੱਡੀ ਗੱਲ ਹੈ ਜਿਹੜੀ ਲੱਖਾਂ ਲੋਕਾਂ ਦੀ ਜਾਨ ਬਚੇਗੀ ਇਸ ਸਕੀਮ ਦੇ ਨਾਲ। ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ, ਤੁਸੀਂ ਬਹੁਤ ਚਿਰਾਂ ਤੋਂ ਇਹ ਜ਼ੋਰ ਦੇ ਰਹੇ ਸੀ ਕਿ ਸਾਡਾ ਸਿਹਤ ਤੇ, ਸਿੱਖਿਆ ਤੇ ਤੇ ਸਾਡਾ ਰੁਜ਼ਗਾਰ ਤੇ ਜ਼ੋਰ ਰਹੇਗਾ, ਤੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਤਿੰਨੇ ਹੀ ਫੀਲਡਾਂ ਦੇ ਵਿੱਚ ਕੰਮ ਕਰ ਰਹੇ ਹੋ। ਬਹੁਤ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਦਿੱਤਾ ਜਾ ਰਿਹਾ, ਸਕੂਲਾਂ ਦੇ ਵਿੱਚ ਸੁਧਾਰ ਕੀਤਾ ਜਾ ਰਿਹਾ ਤੇ ਖਾਸ ਤੌਰ ਤੇ ਸਿਹਤ ਜਿਹੜਾ ਸਾਡੇ ਜੀਵਨ ਨਾਲ ਜੁੜੀ ਹੋਈ ਚੀਜ਼ ਹੈ, ਉੱਥੇ ਤੁਸੀਂ ਕੰਮ ਕਰ ਰਹੇ ਹੋ। ਹੁਣ ਜਿਹੜੀਆਂ ਇਹ 'ਚ ਵਧੀਆ ਚੀਜ਼ਾਂ ਕੀ ਹੈ ਨਾ, ਪੰਜਾਬ ਦੇ ਵਧੀਆ ਬਿਹਤਰੀਨ ਜਿਹੜੇ ਪ੍ਰਾਈਵੇਟ ਹਸਪਤਾਲ ਆ ਨਾ, ਉਹ ਵੀ ਸ਼ਾਮਲ ਹੈ ਇਹਦੇ ਵਿੱਚ, ਉਹ ਵੀ ਇੰਪੈਨਲਡ ਕੀਤੇ ਗਏ ਆ, ਤੁਸੀਂ ਉੱਥੇ ਇਲਾਜ ਕਰਾ ਸਕਦੇ ਹੋ। ਛੋਟੇ ਪ੍ਰਾਈਵੇਟ ਹਸਪਤਾਲ ਤਾਂ ਹੈਗੇ ਆ ਅੱਠ ਸਾਢੇ ਅੱਠ ਸੌ, ਪਰ ਜਿਹੜੇ ਬਿਹਤਰੀਨ ਵਧੀਆ ਹਸਪਤਾਲ ਜਿਵੇਂ ਆਪਾਂ ਮੰਨਦੇ ਆ ਨਾ, ਉਹ ਵੀ ਇਹਦੇ ਵਿੱਚ, ਡੀਐਮਸੀ ਵਗੈਰਾ, ਉਹ ਵੀ ਇਹਦੇ ਵਿੱਚ ਸ਼ਾਮਲ ਆ। ਇਹ ਇੱਕ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਕਿ ਪ੍ਰਾਈਵੇਟ ਹਸਪਤਾਲਾਂ ਦਾ ਇਲਾਜ ਕਰਾਉਣਾ ਬਹੁਤ ਔਖਾ, ਪਰ ਸਰਕਾਰ ਨੇ ਉਹ ਵੀ ਇੰਪੈਨਲ ਕੀਤੇ ਆ। ਸਰਕਾਰ ਵਧਾਈ ਦੀ ਪਾਤਰ ਹੈ ਇਸ ਚੀਜ਼ ਲਈ। ਫਿਰ ਦੇਖੋ, ਤੇਈ ਸੌ ਤੋਂ ਉੱਪਰ, ਸ਼ਾਇਦ ਤੇਈ ਸੌ ਛੱਬੀ ਜਿਹੜੇ ਟੋਟਲ ਜਿਹੜੇ ਇਲਾਜ ਆ ਪੈਕ ਹੈ ਇਹਦੇ ਵਿੱਚ, ਇੰਨੇ ਪੈਕ ਹੈ, ਤਕਰੀਬਨ ਤਕਰੀਬਨ ਹਰੇਕ ਬਿਮਾਰੀ ਕਵਰ ਕਰੂਗਾ। ਸੋ ਮੇਰੇ ਪੰਜਾਬ ਦੇ ਵਾਸੀਓ, ਆਪਾਂ ਸਾਰਿਆਂ ਨੇ ਮੁੱਖ ਮੰਤਰੀ ਸਾਹਿਬ ਦਾ ਸਾਥ ਦੇਈ ਰੱਖਣਾ। ਆਪਾਂ ਜਿੱਥੇ ਵੀ ਕਿਤੇ ਆਪਣੇ ਡਿਊਟੀ ਲੱਗਦੀ ਹੈ ਆਪਾਂ ਕਰੀਏ, ਕਿਉਂਕਿ ਇਹ ਮੁੱਖ ਮੰਤਰੀ ਪੰਜਾਬ ਦੀ ਸੇਵਾ ਕਰਦਾ ਰਵੇ ਉਨਾ ਹੀ ਪੰਜਾਬ ਦੇ ਲਈ ਬਿਹਤਰ ਹੈ, ਚੰਗਾ ਹੈ। ਜਿਹੜੇ ਹੁਣ ਗੱਲਾਂ ਕਰਦੇ ਆ ਨਾ ਕਮੈਂਟਾਂ ਦੇ ਵਿੱਚ, ਉਹਨਾਂ ਨੂੰ ਪੁੱਛਣਾ ਜ਼ਰੂਰ ਚਾਹੀਦਾ ਕਿ ਤੁਸੀਂ ਕੀ ਕੀਤਾ। ਤੁਸੀਂ ਆਪ ਦਾ ਰਿਕਾਰਡ ਅੱਗੇ ਰੱਖੋ, ਅਸੀਂ ਇਸ ਮੁੱਖ ਮੰਤਰੀ ਦਾ ਚਾਰ ਸਾਲ ਦਾ ਅੱਗੇ ਰੱਖਦੇ ਹਾਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਕਿਸੇ ਨਾਲ ਲੜਨ ਦੀ ਕੀ ਲੋੜ ਹੈ, ਬੋਲਣ ਦੀ ਕੀ ਲੋੜ ਹੈ, ਕਿਸੇ ਨੂੰ ਮਾੜਾ ਬੋਲਣ ਦੀ ਕੀ ਲੋੜ ਹੈ? ਹਿਸਾਬ ਕਿਤਾਬ ਰੱਖੋ। ਪਰ ਮੈਂ ਸਮਝਦਾ ਨਾ ਵੀ ਜਦੋਂ ਲੋਕ ਕੋਈ ਮਾੜਾ ਬੋਲਦਾ, ਗਲਤ ਬੋਲਦਾ, ਉਹ ਇੰਨਾ ਕੁ ਅੰਦਰੋਂ ਦੁਖੀ ਹੁੰਦਾ ਹੈ, ਇੰਨਾ ਕੁ ਪੀੜਤ ਹੁੰਦਾ ਹੈ, ਇੰਨਾ ਕੁ ਬੇਚੈਨੀ ਵਿੱਚ ਹੁੰਦਾ ਹੈ ਕਿ ਉਹ ਤਰਕ ਦੇ ਆਧਾਰ ਤੇ ਗੱਲ ਨਹੀਂ ਕਰ ਸਕਦਾ। ਤਰਕ ਫੇਲ ਹੋ ਜਾਂਦਾ ਹੈ, ਫੇਰ ਹੀ ਲੋਕ ਇਹੋ ਜਿਹੀਆਂ ਗੱਲਾਂ ਤੇ ਆਉਂਦੇ ਆ। ਸੋ ਇਹ ਸਕੀਮ ਯੂਨੀਵਰਸਲ ਹੈਲਥ ਸਕੀਮ ਹੈ, ਪੰਜਾਬ ਦੇ ਲੋਕਾਂ ਦੇ ਲਈ ਘੜੀ ਗਈ ਸਕੀਮ ਹੈ, ਪੰਜਾਬ ਦੇ ਲੋਕਾਂ ਨੂੰ ਬਿਮਾਰੀਆਂ ਚੋਂ ਕੱਢਣ ਵਾਲੀ, ਪੰਜਾਬ ਦੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਵਾਲੀ ਸਕੀਮ ਹੈ। ਸਾਰੇ ਲੋਕ, ਪੰਜਾਬ ਦੇ ਲੋਕ ਮੁੱਖ ਮੰਤਰੀ ਦਾ ਸਾਥ ਦੇਈ ਰੱਖਣ, ਸਾਰੇ ਲੋਕ ਇਸ ਸਕੀਮ ਦਾ ਲਾਹਾ ਲੈਣ। ਬਹੁਤ ਥੋੜੇ ਦਿਨਾਂ ਦੇ ਵਿੱਚ ਇਹ ਸਕੀਮ ਤੁਹਾਡੇ ਘਰ ਤੱਕ ਪਹੁੰਚ ਜਾਵੇਗੀ। ਇੱਕ ਵੀਰ ਮੈਨੂੰ ਪੁੱਛ ਰਿਹਾ ਸੀਗਾ, ਕਹਿੰਦੇ ਵੀ ਅਹ ਵੀ ਉਹ ਕਾਰਡ ਕਿੱਥੋਂ ਬਣੂਗਾ? ਪਹਿਲੀ ਗੱਲ ਮੈਂ ਦੱਸ ਦੇਵਾਂ ਕਿ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਇਹ ਤੁਹਾਡਾ ਘਰੇ ਆ ਕੇ ਕਾਰਡ ਬਣਾਉਣ ਆਉਣਗੇ, ਘਰੇ ਆ ਕੇ। ਪਰ ਫਿਰ ਵੀ ਕਿਸੇ ਨੂੰ ਜੇ ਕਾਹਲੀ ਹੈ, ਜਲਦੀ ਹੈ, ਕਈ ਵਾਰੀ ਕੋਈ ਜੇਰੇ ਇਲਾਜ ਹੁੰਦਾ ਕਿ ਜਾਂ ਕਿਸੇ ਨੇ ਆਪਰੇਸ਼ਨ ਕਰਾਉਣਾ, ਤਾਂ ਆਪਦੇ ਆਪਦੇ ਏਰੀਏ ਦੇ ਵਿੱਚ ਤੁਹਾਡੇ ਕਿਸੇ ਵੀ ਵਾਰਡ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਵੀ ਤੁਹਾਡੇ ਲੀਡਰ ਹੈ, ਜਿਹੜਾ ਵੀ ਤੁਹਾਡੇ ਲੀਡਰ ਹੈ, ਉਸ ਨਾਲ ਸੰਪਰਕ ਕਰੋ, ਉਹ ਤੁਹਾਡਾ ਪਹਿਲ ਦੇ ਆਧਾਰ ਤੇ ਬਣਾ ਦਊਗਾ। ਪਹਿਲ ਦੇ ਆਧਾਰ ਤੇ ਵੀ ਬਣ ਸਕਦਾ, ਜੇ ਪ੍ਰੋਸੈਸ 'ਚ ਉਹ ਹੌਲੀ ਹੌਲੀ ਵੀ ਬਣ ਜਾਊਗਾ। ਵੈਸੇ ਮਹੀਨਾ ਦੋ ਮਹੀਨੇ ਦੇ ਵਿੱਚ ਵਿੱਚ ਸਾਰੇ ਕਾਰਡ ਕਵਰ ਹੋ ਜਾਣਗੇ, ਕੋਈ ਵੀ ਪਰਿਵਾਰ ਰਹੂਗਾ। ਪਰਿਵਾਰ ਦੇ ਮੁਖੀ ਦੇ ਨਾਂ ਤੇ ਕਾਰਡ ਬਣੂਗਾ, ਉਹਦੇ ਵਿੱਚ ਤੁਸੀਂ ਸਾਰੇ ਹੀ ਕਵਰ ਹੋ ਜਾਓਗੇ। ਪਰਿਵਾਰ ਦੇ ਮੁਖੀ ਦੇ ਵਿੱਚ ਅੰਡਰ ਜਿੰਨੇ ਵੀ ਪਰਿਵਾਰ ਆਉਂਦਾ, ਪਰਿਵਾਰ ਦੇ ਮੁਖੀ ਦੇ ਨਾਂ ਇਹ ਕਾਰਡ ਬਣੂਗਾ ਤੇ ਮੁਖੀ ਦੇ ਅੰਡਰ ਜਿੰਨੇ ਵੀ ਬੱਚੇ ਆਉਂਦੇ ਆ ਜਾਂ ਪਰਿਵਾਰ ਹੈ, ਉਹ ਕਵਰ ਹੋ ਜਾਊਗਾ। ਹਾਂ, ਅਠਾਰਾਂ ਸਾਲ ਤੋਂ ਜ਼ਿਆਦਾ ਜੇ ਕੋਈ ਬੱਚਾ ਹੈ ਤਾਂ ਉਹਦਾ ਵੋਟਰ ਕਾਰਡ ਹੋਣਾ ਬਹੁਤ ਜ਼ਰੂਰੀ ਹੈ, ਉਹ ਬਣਾ ਲਓ। ਜੇ ਅਠਾਰਾਂ ਤੋਂ ਘੱਟ ਹੈ ਉਹ ਕਵਰ ਹੋ ਜਾਊਗਾ। ਜਨਮ ਸਰਟੀਫਿਕੇਟ ਚਾਹੀਦਾ ਹੋਊਗਾ, ਕੁਝ ਡਾਕੂਮੈਂਟ ਚਾਹੀਦੇ ਹੋਣਗੇ, ਉਹ ਤੁਸੀਂ ਪ੍ਰੋਵਾਈਡ ਕਰ ਦਿਓ ਜੀ। ਸੋ ਇਹਦੇ ਲਈ ਘਬਰਾਉਣ ਦੀ ਲੋੜ ਨਹੀਂ ਹੈ। ਜੇ ਕਿਸੇ ਨੇ ਪਹਿਲਾਂ ਵੀ ਬਣਾਉਣਾ, ਪਹਿਲਾਂ ਵੀ ਬਣ ਜਾਊਗਾ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਪਹਿਲਾਂ ਜਿੱਥੇ ਆਪਾਂ ਇੰਨਾ ਚਿਰ ਸਬਰ ਕਰ ਲਿਆ, ਹੁਣ ਆਪਾਂ ਪੰਜ ਦਸ ਦਿਨ ਹੋਰ ਸਬਰ ਕਰ ਲਈਏ। ਸੋ ਸਾਰੇ ਲਾਹਾ ਲਓ, ਰੱਜ ਕੇ ਲਾਹਾ ਲਓ। ਪੰਜਾਬ ਸਰਕਾਰ ਦੀ ਸਕੀਮ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।